ਮੁਹੰਮਦ ਸਾਹਿਬ ਕਹਿੰਦੇ ਨੇ ਅੱਜ ਉਸੇ ਦੀ ਪ੍ਰਮਾਨ ਹੈ ਜਿਸ ਨੇ ਕਰਜ਼ਾ ਨਾ ਦੇਣਾ। ਕਿ ਤੁਹਾਡੇ ਹੁਣ ਥੋੜੇ ਜਿਹਾ ਪੈਸਿਆਂ ਵਿਚੇ ਮੇਰੀ ਅੱਜ ਖਰਾਬ ਹੋ ਜਾਏ। ਐ ਲੋ ਜੀ। ਮੁਸਲਮਾਨ ਆਪਣਾ ਕਰਜ਼ਾ ਨਿਬੜ ਕੇ ਜਾਂਦੇ ਨੇ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਿਹਾ ਕਰਜ਼ਾ ਦੇਣਾ ਹੈ ਔਰ ਕਿ ਕਰਜ਼ਾ ਦੇਣਾ ਹੈ ਕਿਤਨਾ ਕਰਜ਼ਾ ਦੇਣਾ ਹੈ। ਇਸ ਤਰ੍ਹਾਂ ਦੇ ਕਰਜ਼ੇ ਦੀ ਗੱਲ ਗੁਰੂ ਰਾਮਦਾਸ ਜੀ ਨਹੀਂ ਕਰ ਰਹੇ ਜਨਮ ਜਨਮ ਕੇ ਕਿਦ ਵਿਖ ਦੁਖ ਉਤਰੇ ਗੁਰਨਾਮ ਦਿਓ ਰਿਣ ਲਾਤਾ ਰਿਣ ਲੈ ਗਏ ਰਿਣ ਕਰਜ਼ੇ ਨੁਕਾ ਨੇ ਕਹਿੰਦੇ ਰਣੀ ਆਵੇ ਫਿਰ ਕਰਜ਼ਾ ਰਿਣ ਤੇ ਲੈ ਗਏ ਕਰਜ਼ਾ ਤੇ ਲੈ ਗਏ ਵਿਦਵਾਨਾਂ ਨੇ ਅਨਭਵੀ ਪੁਰਸ਼ਾਂ ਨੇ ਹਰ ਮਨੁੱਖ ਦੇ ਉਤੇ ਚਾਰ ਕਰਜ਼ੇ ਮੰਨੇ ਚਾਰ ਕਿਹੜੇ ਪਿਤਰੀ ਰਿਣ ਦੇਵ ਰਿਣ ਗੁਰੂ ਰਿਣ ਬ੍ਰਹਮ ਰਿਣ ਇਹ ਚਾਰ ਕਰਜ਼ੇ ਪਿਤਰੀ ਰਿਣ ਦੇਵ ਰਿਣ ਗੁਰੂ ਰਿਣ ਔਰ ਬ੍ਰਹਮ ਰਿਣ ਮਾਂ ਬਾਪ ਦਾ ਕਰਜ਼ਾ ਦੇਵਤਿਆਂ ਦਾ ਕਰਜ਼ਾ ਗੁਰੂ ਦਾ ਕਰਜ਼ਾ ਪਰਮਾਤਮਾ ਦਾ ਕਰਜ਼ਾ ਕਰਜ਼ਾ ਹੀ ਨਾਸ ਹਰ ਬਸ਼ਰ ਕਰਜ਼ਾ ਹੈ ਪ੍ਰਥਮ ਪਿਤਰੇ ਦੇ ਸੇਵਾ ਕਮਜ਼ੋਰ ਦੀ ਕਰਨੀ ਆਉਂਦੀ ਹੈ ਸਿਮਰਨ ਸਰਵ ਕਲਾ ਸਮਰਤ ਪਰਮਾਤਮਾ ਦਾ ਕਰਨਾ ਹੈ ਸੇਵਾ ਸੰਸਾਰ ਦੀ ਕਰਨੀ ਹੈ ਨਿਰੰਕਾਰ ਦੀ ਨਹੀਂ ਨਿਰੰਕਾਰ ਦੀ ਸੇਵਾ ਕਰਨ ਦੀ ਲੋੜ ਨਹੀਂ ਉਸਤਾਫੀ ਮਾਫ ਨਿਰੰਕਾਰ ਤੇ ਸਾਡੀ ਸੇਵਾ ਪਿਆ ਕਰਦਾ ਹੈ ਹਮੇਸ਼ਾ ਸੇਵਾ ਕਮਜ਼ੋਰ ਦੇ ਆਉਂਦੀ ਹੈ ਤਾਕਤ ਵਰਦੀ ਗੁਲਾਮੀ ਆਉਂਦੀ ਹੈ ਨੌਕਰੀ ਆਉਂਦੀ ਹੈ ਸੇਵਾ ਕਮਜ਼ੋਰ ਦੀ ਆਉਂਦੀ ਵਿੱਚ ਦੁਨੀਆਂ ਸੇਵ ਕਮਾਈਏ ਤਾਂ ਦਰਗੇ ਬੈਸਣ ਪਾਈਏ ਮਾਸੂਮ ਬੱਚਾ ਕਮਜ਼ੋਰ ਨਮਾ ਜਨਮ ਹੈ ਮਾ ਸੇਵਾ ਪਈ ਕਰਦੀ ਹੈ ਉਹਨੂੰ ਰਾਜਾ ਬੇਟਾ ਅਖੀ ਜਾ ਰਹੀ ਆਪਣਾ ਪ੍ਰਾਣੀ ਬਣੀ ਹੋਈ ਹੈ ਦਾ ਮਲਮੋਤਰ ਸਾਫ਼ ਕਰਦੀ ਉਹਦੇ ਬਸਤਰ ਧੌਂਦੀ ਏ ਉਹਦੀ ਖੁਰਾਕ ਦਾ ਖਾਣ-ਪਾਨ ਦਾ ਧਿਆਨ ਰੱਖਦੀ ਏ ਨੌਕਰਣੀ ਬਣੀ ਹੋਈ ਤੇ ਤਾਂ ਨੌਕਰ ਬਣਿਆ ਹੈ ਕਾਰਨ ਬੱਚਾ ਕਮਜ਼ੋਰ ਹੈ ਬਹੁਤ ਕਮਜ਼ੋਰ ਹੈ ਤੇ ਸੇਵਾ ਕਮਜ਼ੋਰ ਦੀ ਹੁੰਦੀ ਹੈ ਮਾਪ-ਵਾਪਾ ਸੇਵਾ ਕਰ ਰਹੇ ਹੈ ਜਦ ਸਹਿਜੇ ਸਹਿਜੇ ਮਾਂ ਬਾਪ ਬੁੱਢੇ ਹੋ ਗਏ ਕਮਜ਼ੋਰ ਹੋ ਗਏ ਪੁੱਤਰ ਜਵਾਨ ਹੋ ਗਿਆ ਬਲਵਾਨ ਹੋ ਗਿਆ ਹੁਣ ਇਹ ਮਾਂ ਬਾਪ ਦੀ ਸੇਵਾ ਕਰੇ ਤਾਂ ਇਹਦਾ ਕਰਜ਼ਾ ਲੈਗਾ ਨਹੀਂ ਤੇ ਨਹੀਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਮਾਂ ਪਿਓ ਪਰ ਹਰ ਸੁਣੇ 베ਦ 베ਦ ਨਾ ਜਾਣੇ ਕਥਾ ਕਹਾਣੀ ਭਾਈ ਸਾਹਿਬ ਭਾਈ ਗੁਰਦਾਸ ਜੀ ਮਾਂ ਬਾਪ ਦਾ ਕਰਜ਼ਾ ਤੇ ਨਿਵੇੜਿਆ ਨਹੀਂ ਜਾਰੀ ਹੈ ਕਥਾ ਸੁਣਨ ਧਰਮ ਗ੍ਰੰਥਾਂ ਦੀ ਗਿਆਨ ਦੇ ਗ੍ਰੰਥਾਂ ਦੀ ਭਾਈ ਸਾਹਿਬ ਤੇਨੇ ਇੱਕ ਕਥਾ ਇੱਕ ਕਹਾਣੀ ਦਾ ਸੁਣਨਾ ਹੋਵੇਗਾ ਇਹਦੇ ਪੱਲੇ ਕੱਖ ਨਹੀਂ ਰਹਿਣਾ ਕਰਜ਼ਾਈ ਹੈ ਮਾਂ ਪਿਓ ਪਰਹਰ ਕਰੇ ਤੀਰਥ ਅਠਸਠ ਤੀਰਤ ਘੁੰਮਣ ਵਾਣੀ ਮਾਂ ਦਾ ਦਿਲ ਤੋੜ ਕੇ ਪਿਤਾ ਦੀ ਬੇਇੱਜ਼ਤੀ ਕਰਕੇ ਜਾ ਰਿਹਾ ਹੈ ਤੀਰਥਾਂ ਤੇ ਭਾਈ ਸਾਹਿਬ ਕਹਿੰਦੇ ਨੇ ਸੈਰ ਸਪਾਟਾ ਹੋਵੇਗਾ ਘੁੰਮਣ ਵਾਣੀ ਹੋਵੇਗੀ ਔਰ ਕੁਝ ਵੀ ਕੁਝ ਵੀ ਮਾਂ ਪਿਓ ਪਰ ਹਰ ਕਰੇ ਦਾਨ ਬੇਈਮਾਨ ਅਗਿਆਨ ਪ੍ਰਾਣੀ मां ਦੇ ਸੁਲ ਦੇ ਉਤੇ ਚੁੰਨੀ ਪਾਟੀ ਹੋਈ ਹੈ ਵਿਚਾਰੀ ਦੀ ਪੈਰਾਂ ਚ ਚੱਪਲ ਵੀ ਨਹੀਂ ਹਨ ਕੰਨ ਤੇ ਟੁੱਟੀਆਂ ਹੋਣੇ ਤੇ ਉਹਦੇ ਕਪੜੇ ਪਾਟੇ ਹੋਣੇ ਇਹ ਮੰਦਰ ਗੁਰਦੁਆਰੇ ਜ ਬੜਾ দান ਪਿਆ ਕਰਦਾ ਹੈ ਭਾਈ ਸਾਹਿਬ ਕਹਿੰਦੇ ਦਾਨੀ ਨਹੀਂ ਹੈ ਮਹਾ ਬੇਈਮਾਨ ਇਹ ਬੇਈਮਾਨ ਇਹ ਦਾਨੀ ਨਹੀਂ ਇਹ ਕਰਜ਼ਾ ਹੀ ਨਹੀਂ ਚੁਕਾਇਆ ਹੈ ਵੇਈ ਮਾਣ ਨੇ ਤੇ ਜੋ ਕਰਜ਼ਾ ਨਾ ਦੇਵੇ ਪਨੋਖੇ ਹੀ ਕਹਿੰਦੇ ਨੇ ਵੇਈ ਇਹਦੇ ਪਿਤਰਾਂ ਦਾ ਕਰਜ਼ਾ ਹੀ ਨਹੀਂ ਨਿਭੇੜੇ ਮਾਪੇ ਕਮਜ਼ੋਰ ਹੋ ਗਏ ਨੇ ਸੇਵਾ ਤੇ ਕਮਜ਼ੋਰ ਦੀ ਕਰੀ ਦੀਏ ਸੰਸਾਰ ਦੇ ਵਿੱਚ ਜਿਸ ਪੱਖ ਤੇ ਕੋਈ ਕਮਜ਼ੋਰ ਹੈ ਸੇਵਾ ਉਸ ਦੀ ਕਰਨੀ ਜੋ ਮੇਰੇ ਪਿੱਛੇ ਚੱਲ ਰਿਹਾ ਹੈ ਸੇਵਾ ਉਸ ਦੀ ਕਰਨੀ ਹੁੰਦੀ ਹੈ बराबरी ਤੇ ਆ ਜਾਏ ਉਹਨੂੰ ਕਿਦਰੇ ਮੌਕਾ ਮਿਲਦਾ ਤੇ ਅੱਗੇ ਲੰਗੇ ਤੇ ਅੱਗੇ ਲੰਘ ਜਾਏ ਫੇ ਰਾਜਨੀਤਿਕ ਨਹੀਂ ਕਰ ਸਕਦਾ ਉਹਦੇ ਜੋ ਪਿੱਛੇ ਚੱਲ ਰਿਹਾ ਉਸ ਤੋਂ ਖਤਰਾ ਹੁੰਦਾ ਕਿਦਰੇ ਬਰਾਬਰੀ ਤੇ ਨਾ ਆ ਜਾਏ ਐਸਾ ਨਾ ਹੋਵੇ ਅਗੇ ਨਾ ਲੰਘ ਜਾਏ ਤਾਂ ਜਿਹੜਾ ਪਿੱਛੇ ਆ ਰਿਹਾ ਹੁੰਦਾ ਉਹਨੂੰ ਖਿੱਚ ਕੇ ਲੱਤ ਮਾਰੀ ਜਾਂਦੀ ਹੈ ਹੋਰ ਪਿੱਛੇ ਹੋ ਜਾਏ ਨੇੜੇ ਨਾ ਆਉਂਦਾ ਰਾਜਨੀਤੀ ਕਿਸ ਤਰ੍ਹਾਂ ਚੱਲਦਾ ਹੈ ਹਕੀਕਤ ਸਚਾਈ ਤੇ ਬਰਾਬਰੀ ਤੇ ਆ ਜਾਏਗਾ ਫਿਰ ਬਰਾਬਰੀ ਤੇ ਆ ਗਿਆ ਤੇ ਖਤਰਾ ਵੀ ਹੋ ਸਕਦਾ ਹੋ ਗਿਆ ਅੱਗੇ ਨਿਕਲ ਸੇਵਾ ਧਾਰਮਿਕ ਮਨੁੱਖ ਕਰ ਸਕਦਾ ਅੱਗੇ ਲੰਘਦਾ ਤੇ ਲੰਘ ਜਾਵੇ ਇਹਦਾ ਪਿੱਛੇ ਹੋਣਾ ਮੈਨੂੰ ਅਖਰਦਾ ਹੈ ਔਖਾ ਕਰ ਅੰਦਰ ਇਤਨੀ ਦਾਇਆ ਮੈਂ ਦੋ ਟਾਈਮ ਖਾਣ ਲੈਣਾ ਇਸ ਵਿਚਾਰੇ ਨੂੰ ਕੁੱਲ ਦੋ ਟਾਈਮ ਖਾਣ ਦਾ ਨਹੀਂ ਮੈਂ ਸੁੰਦਰ ਕਪੜੇ ਪਹਿਨ ਲੈਣਾ ਇਹਦੇ ਪਾਟੇ ਹੋਣਗੇ ਸੇਵਾ ਉਸ ਦੀ ਕਰਨੀ ਹੈ ਜੋ ਮੇਰੇ ਪਿੱਛੇ ਹੈ ਸੋ ਸੰਸਾਰ ਵਿੱਚ ਹਰ ਮਨੁੱਖ ਹਰ ਗੱਲ ਦੇ ਵਿੱਚ ਅੱਗੇ ਨਹੀਂ ਆਉਂਦਾ ਕੋਈ ਕਲਾ ਦੇ ਵਿੱਚ ਪਿੱਛੇ ਆਉਂਦਾ ਹੈ ਕੋਈ ਗਿਆਨ ਦੇ ਵਿੱਚ ਪਿੱਛੇ ਆਉਂਦਾ ਹੈ ਕੋਈ ਧਨ ਦੇ ਵਿੱਚ ਪਿੱਛੇ ਆਉਂਦਾ ਹੈ ਕੋਈ ਪ੍ਰਪਤਾ ਦੇ ਵਿੱਚ ਪਿੱਛੇ ਹੁੰਦਾ ਹੈ ਹਰ ਗੱਲ ਦੇ ਵਿੱਚ ਕੋਈ ਮਨੁੱਖ ਅੱਗੇ ਨਹੀਂ ਹੁੰਦਾ ਜਿਸ ਜਿਸ ਗੱਲ ਦੇ ਵਿੱਚ ਉਹ ਪਿੱਛੇ ਹੈ ਉਹਦੀ ਸੇਵਾ ਕਰਨੀ ਹੈ ਵਿੱਚ ਦੁਨੀਆਂ ਸੇਵ ਕਮਾਈਏ ਤਾਂ ਦਰਗੇ ਬੈਸਣ ਪਾਈਏ ਸੇਵਾ ਦੁਨੀਆਂ ਦੀ ਕਰਨੀ ਹੈ ਸਿਮਰਨ ਬਿੰਨ ਦਾ ਕਰਨਾ ਹੈ ਸੇਵਾ ਸੰਸਾਰ ਦੀ ਕਰਨੀ ਹੈ ਸਿਮਰਨ ਨਿਰੰਕਾਰ ਦਾ ਕਰਨਾ ਹੈ ਨਿਰੰਕਾਰ ਦੀ ਸੇਵਾ ਦੀ ਲੋੜ ਨਹੀਂ ਨਿਰੰਕਾਰ ਨੂੰ ਪਾਣੀ ਪਿਲਾਉਗੇ ਜਿਹਨੇ ਸਤ ਸਾਗਰ ਬਣਾ ਦਿੱਤੇ ਨਾ ਨਿਰੰਕਾਰ ਨੂੰ ਭੋਜਨ ਫਿਲਾਉਗੇ ਜਿਹੜਾ ਹੈ ਹੀ ਨਿਰਾਹਾਰੀ ਉਹ ਵੀ ਕੀ ਸੇਵਾ ਕਰੋਗੇ ਉਹ ਤੇ ਸਰਬਸ਼ਕਤੀਮਾਨ ਉਹ ਸਾਡੀ ਸੇਵਾ ਪਿਆ ਕਰਦਾ ਸੂਰਜ ਬਣ ਕੇ ਸਾਨੂੰ ਰੋਸ਼ਨੀ ਪਿਆ ਦਿੰਦਾ ਹੋਹੀ ਦੇ ਰਿਹਾ ਹੈ ਧਰਤੀ ਬਣ ਕੇ ਸਾਨੂੰ ਟਿਕਾਣਾ ਦਿੰਦਾ ਉਸੇ ਨੇ ਦੇ ਰਿਹਾ ਹੈ ਪੌਣ ਬਣ ਕੇ ਸਾਨੂੰ ਜੀਵਨ ਦੇਂਦਾ ਹੈ ਪਾਣੀ ਬਣ ਕੇ ਸਾਨੂੰ ਜ਼ਿੰਦਗੀ ਦੇਂਦਾ ਉਹੀ ਦੇ ਰਿਹਾ ਹੈ ਹੋਰ ਵੀ ਦੇ ਰਿਹਾ ਹੈ ਉਹ ਸਾਡੀ ਸੇਵਾ ਵਿੱਚ ਦਿਨ ਰਾਤ ਜੁਟਿਆ ਹੈ ਪ੍ਰਮਾਤਮਾ ਸੇਵਾ ਨਾ ਕਰੇ ਤੇ ਸਿੱਖ ਸਿੱਖ ਸੈਕਿੰਡ ਵੀ ਨਹੀਂ ਹੋ ਸਕਦਾ ਸੋ ਹਵਾ ਬਣ ਕੇ ਸਾਨੂੰ ਪ੍ਰਾਣ ਦੇ ਰਿਹਾ ਹੈ ਉਹ ਪਾਣੀ ਬਣ ਕੇ ਸਾਨੂੰ ਜੀਵਨ ਦੇ ਰਿਹਾ ਹੈ ਉਹ ਧਰਤੀ ਬਣ ਕੇ ਸਾਨੂੰ ਟਿਕਾਣਾ ਦੇ ਰਿਹਾ ਹੈ ਉਹ ਸੂਰਜ ਵਾਂਗ ਕੇ ਸਾਨੂੰ ਰੋਸ਼ਨੀ ਦੇ ਰਿਹਾ ਔਰ ਕੌਣ ਦੇ ਰਿਹਾ ਉਸ ਤੋਂ ਬਿਨਾ ਉਹਦੇ ਸਾਹਮਣੇ ਅਸੀਂ ਕਮਜ਼ੋਰ ਲਾਗੜਾ ਲਾਚਾਰ ਸਾਡੀ ਸੇਵਾ ਦੇ ਵਿੱਚ ਉਹ ਜੁਟਿਆ ਹੋਇਆ ਹੈ ਸੇਵਾ ਕਰਕੇ ਉਹ ਸਾਡੇ ਨਾਲ ਜੁੜਿਆ ਹੋਇਆ ਹੈ ਸਿਮਰਨ ਕਰਕੇ ਅਸੀਂ ਉਸ ਨਾਲ ਜੁੜ ਜਾਈਏ ਸੰਬੰਧ ਜੁੜ ਜਾਈਏ ਉਹ ਤੇ ਸਾਡੇ ਨਾਲ ਜੁੜਿਆ ਹੋਇਆ ਹੈ ਕਿਉਂਕਿ ਸਾਡੀ ਸਿਮਰਤੀ ਦੇ ਵਿੱਚ ਨਹੀਂ ਹੈ ਪਿਸਵਾਸੀ ਸੀ ਟੁੱਟੇ ਹੋਇਆ ਜੋ ਭੁੱਲ ਗਿਆ ਸੰਬੰਧ ਟੁੱਟ ਗਏ ਜੋ ਯਾਦ ਆ ਜਾਏ ਸੰਬੰਧ ਜੁੜ ਗਏ ਸੰਗਬੰਧ ਯਾਦਾਂ ਦੇ ਨੇ ਸਿਮਰਤੀ ਦੇ ਨੇ ਚੇਤੇ ਦੇ ਨੇ ਪਹਿਲਾ ਕਰਜ਼ਾ ਪਿਤਰੇ ਦੇ ਨੇ ਮਾ ਬਾਪ ਨੇ ਸੇਵਾ ਕੀਤੀ ਸੀ ਹੁਣ ਤੂੰ ਸੇਵਾ ਕਰ ਇਹ ਕਰਜ਼ਾ ਉਤਰੇ ਬੇਈਮਾਨ ਤੱਕ ਕਹਿ ਦਿੱਤਾ ਹੈ ਭਾਈ ਗੁਰਦਾਸ ਨੇ ਮਾਂ ਪਿਓ ਪਰ ਹਰ ਕਰੇ ਤੀਰਤ 68 ਤੀਰਤ ਘੁੰਮਣ ਵਾਣੀ ਮਾਂ ਦਾ ਦਿਲ ਤੋੜ ਕੇ ਪਿਤਾ ਦੀ ਬੇਇੱਜ਼ਤੀ ਕਰਕੇ ਜਾ ਰਿਹਾ ਹੈ ਤੀਰਥਾਂ ਤੇ ਭਾਈ ਸਾਹਿਬ ਕਹਿੰਦੇ ਨੇ ਸੈਰ ਸਪਾਟਾ ਹੋਵੇਗਾ ਘੁੰਮਣ ਵਾਣੀ ਹੋਵੇਗੀ ਔਰ ਕੁਝ ਵੀ ਕੁਝ ਵੀ ਮਾਂ ਪਿਓ ਪਰ ਹਰ ਕਰੇ ਦਾਨ ਬੇਈਮਾਨ ਅਗਿਆਨ ਪ੍ਰਾਣੀ ਮਾਂ ਦੇ ਸੁੱਖ ਦੇ ਉੱਤੇ ਚੁੰਨੀ ਪਾਟੀ ਹੋਈ ਹੈ ਵਿਚਾਰੀ ਵੀ ਪੈਰਾਂ 'ਚ ਚੱਪਲ ਵੀ ਨਹੀਂ ਹਨ ਐਂ ਦੇ ਟੁੱਟੀਆਂ ਹੋਈਆਂ ਕਿਉਂ ਦੇ ਕਪੜੇ ਪਾਟੇ ਹੋਣੇ ਇਹ ਮੰਦਿਰ ਗੁਰਦੁਆਰੇ 'ਚ ਬੜਾ দান ਪਿਆ ਕਰਦਾ ਹੈ ਭਾਈ ਸਾਹਿਬ ਕਹਿੰਦੇ ਨੇ ਦਾਨੀ ਨਹੀਂ ਹੈ ਮਹਾ ਬੇਈਮਾਨ ਸੇ ਬੇਈਮਾਨ ਕਿ ਦਾਨੇ ਨਹੀਂ ਤੇ ਕਰਜ਼ਾ ਹੀ ਨਹੀਂ ਚੁਕਾਇਆ ਹੈ ਬੇਈ ਮੰਗਨੇ ਤੇ ਜੋ ਕਰਜ਼ਾ ਨਾ ਦੇਵੇ ਪਨੋਕੇ ਹੀ ਕਹਿੰਦੇ ਨੇ ਬੇਈ ਇਹਨਾਂ ਪਿਤਰਾਂ ਦਾ ਕਰਜ਼ਾ ਹੀ ਨਹੀਂ ਨਿਵੇੜੇ ਮਾਪੇ ਬਾਪ ਕਮਜ਼ੋਰ ਹੋ ਗਏ ਨੇ ਸੇਵਾ ਤੇ ਕਮਜ਼ੋਰ ਦੀ ਕਰੀ ਦੀਏ ਸੰਸਾਰ ਦੇ ਵਿੱਚ ਜਿਸ ਪੱਖ ਤੇ ਕੋਈ ਕਮਜ਼ੋਰ ਹੈ ਸੇਵਾ ਉਸ ਦੀ ਕਰਨੀ ਹੈ ਜੋ ਮੇਰੇ ਪਿੱਛੇ ਚੱਲ ਰਿਹਾ ਹੈ ਸੇਵਾ ਉਸ ਦੀ ਕਰਨੀ ਹੁੰਦੀ ਹੈ ਬਰਾਬਰੀ ਤੇ ਆ ਜਾਏ ਉਹਨੂੰ ਕਿਦਰੇ ਮੌਕਾ ਮਿਲਦਾ ਹੈ ਤੇ ਅੱਗੇ ਲੰਗੇ ਤੇ ਅੱਗੇ ਲੱਗ ਜਾਏ ਤੇ ਰਾਜਨੀਤਿਕ ਨਹੀਂ ਕਰ ਸਕਦਾ ਉਹਦੇ ਜੋ ਪਿੱਛੇ ਚੱਲ ਰਿਹਾ ਉਸ ਤੋਂ ਖਤਰਾ ਹੁੰਦਾ ਹੈ ਕਿਦਰੇ ਬਰਾਬਰੀ ਤੇ ਨਾ ਆ ਜਾਏ ਐਸਾ ਨਾ ਹੋਵੇ ਅਗੇ ਨਾ ਲੰਗੇ ਤਾਂ ਜਿਹੜਾ ਪਿੱਛੇ ਆ ਰਿਹਾ ਹੁੰਦਾ ਉਹਨੂੰ ਖਿੱਚ ਕੇ ਲੱਤ ਮਾਰੀ ਜਾਂਦੀ ਹੈ ਹੋਰ ਪਿੱਛੇ ਹੋ ਜਾਏ ਨੇੜੇ ਨਾਲ ਸਾਜਨੀਤੀ ਤੇ ਇਸ ਦਾ ਚੱਲਦਾ ਹਕੀਕਤ ਹੈ ਸਚਾਈ ਇਹਨੇ ਤੇ ਬਰਾਬਰੀ ਤੇ ਆ ਜਾਏਗਾ ਫਿਰ ਬਰਾਬਰੀ ਤੇ ਆ ਗਿਆ ਤੇ ਖਤਰਾ ਵੀ ਹੋ ਸਕਦਾ ਹੋਵੇ ਅੱਗੇ ਨਿਕਲ ਸੇਵਾ ਧਾਰਮਿਕ ਮਨੁੱਖ ਕਰ ਸਕਦਾ ਅੱਗੇ ਲੰਘਦਾ ਤੇ ਲੰਘ ਜਾਉਂਦਾ ਇਹਦਾ ਪਿੱਛੇ ਹੋਣਾ ਮੈਨੂੰ ਅਖਰਦਾ ਔਖਾ ਕਰਦਾ ਉੰਦਰ ਇਤਨੇ ਦਾਇਆ ਹੈ ਮੈਂ ਦੋ ਟਾਈਮ ਖਾਣ ਲੈ ਇਸ ਵਿਚਾਰੇ ਨੂੰ ਕੋਲ ਦੋ ਟਾਈਮ ਖਾਣ ਦਾ ਨਹੀਂ ਮੈਂ ਸੁੰਦਰ ਕਪੜੇ ਪਹਿਨ ਲੈਣਾ ਇਹਦੇ 파ਟੇ ਹੋ ਗਏ ਸੇਵਾ ਉਸ ਵੀ ਕਰਨੀ ਹੈ ਜੋ ਮੇਰੇ ਪਿੱਛੇ ਹੈ ਸੋ ਸੰਸਾਰ ਦੇ ਵਿੱਚ ਹਰ ਮਨੁੱਖ ਹਰ ਗੱਲ ਦੇ ਵਿੱਚ ਅੱਗੇ ਨਹੀਂ ਆਉਂਦਾ ਕੋਈ ਕਲਾ ਦੇ ਵਿੱਚ ਪਿੱਛੇ ਆਉਂਦਾ ਹੈ ਕੋਈ ਗਿਆਨ ਦੇ ਵਿੱਚ ਪਿੱਛੇ ਆਉਂਦਾ ਹੈ ਕੋਈ ਧਨ ਦੇ ਵਿੱਚ ਪਿੱਛੇ ਆਉਂਦਾ ਹੈ ਕੋਈ ਪ੍ਰਪਤਾ ਦੇ ਵਿੱਚ ਪਿੱਛੇ ਆਉਂਦਾ ਹੈ ਹਰ ਗੱਲ ਦੇ ਵਿੱਚ ਕੋਈ ਮਨੁੱਖ ਅੱਗੇ ਨਹੀਂ ਆਉਂਦਾ ਜਿਸ ਜਿਸ ਗੱਲ ਦੇ ਵਿੱਚ ਉਹ ਪਿੱਛੇ ਹੈ ਉਹਦੀ ਸੇਵਾ ਕਰਨੀ ਹੈ ਵਿੱਚ ਦੁਨੀਆਂ ਸੇਵ ਕਮਾਈਏ ਤਾਂ ਦਰਗੇ ਬੈਸਣ ਪਾਈਏ ਸੇਵਾ ਦੁਨੀਆਂ ਦੀ ਕਰਨੀ ਹੈ ਸਿਮਰਨ ਬਿੰਨ ਦਾ ਕਰਨਾ ਹੈ ਸੇਵਾ ਸੰਸਾਰ ਦੀ ਕਰਨੀ ਹੈ ਸਿਮਰਨ ਨਿਰੰਕਾਰ ਦਾ ਕਰਨਾ ਹੈ ਨਿਰੰਕਾਰ ਦੀ ਸੇਵਾ ਦੀ ਲੋੜ ਨਹੀਂ ਨਿਰੰਕਾਰ ਨੂੰ ਪਾਣੀ ਪਿਲਾਓਗੇ ਜਿਨੇ ਸਤ ਸਾਗਰ ਬਣਾ ਦਿੱਤੇ ਨੇ ਨਿਰੰਕਾਰ ਨੂੰ ਭੋਜਨ ਖਿਲਾਓਗੇ ਜਿਹੜਾ ਹੈ ਹੀ ਨਿਰਾਹਾਰੀ ਉਹਦੀ ਕੀ ਸੇਵਾ ਕਰੋਗੇ ਉਹਦੇ ਸਰਬ ਸ਼ਕਤੀ ਮਾ ਉਹ ਸਾਡੀ ਸੇਵਾ ਪਿਆ ਕਰਦਾ ਸੂਰਜ ਬਣ ਕੇ ਸਾਨੂੰ ਰੋਸ਼ਨੀ ਪਿਆ ਦਿੰਦਾ ਹੋਰੀ ਦੇ ਰਿਹਾ ਧਰਤੀ ਬਣ ਕੇ ਸਾਨੂੰ ਟਿਕਾਣਾ ਦੇਂਦਾ ਉਹ ਸਹੀ ਨਹੀਂ ਦੇਂਦਾ ਪਵਨ ਬਣ ਕੇ ਸਾਨੂੰ ਜੀਵਨ ਦੇਂਦਾ ਪਾਣੀ ਬਣ ਕੇ ਸਾਨੂੰ ਜ਼ਿੰਦਗੀ ਦੇਂਦਾ ਉਹੀ ਦੇ ਰਿਹਾ ਉਹੀ ਦੇ ਰਿਹਾ ਉਹ ਸਾਡੀ ਸੇਵਾ ਵਿੱਚ ਦਿਨ ਰਾਤ ਜੁਟਿਆ ਹੈ ਪ੍ਰਮਾਤਮਾ ਸੇਵਾ ਨਾ ਕਰੇ ਤੇ ਸਿੱਖ ਸਿੱਖ ਸੈਕਿੰਡ ਵੀ ਨਹੀਂ ਹੋ ਸਕਦੇ ਉਹ ਹਵਾ ਬਣ ਕੇ ਸਾਨੂੰ ਪ੍ਰਾਣ ਦੇ ਰਿਹਾ ਹੈ ਉਹ ਪਾਣੀ ਬਣ ਕੇ ਸਾਨੂੰ ਜੀਵਨ ਦੇ ਰਿਹਾ ਹੈ ਉਹ ਧਰਤੀ ਬਣ ਕੇ ਸਾਨੂੰ ਟਿਕਾਣਾ ਦੇ ਰਿਹਾ ਹੈ ਉਹ ਸੂਰਜ ਬਣ ਕੇ ਸਾਨੂੰ ਰੋਸ਼ਨੀ ਦੇ ਰਿਹਾ ਔਰ ਕੌਣ ਦੇ ਰਿਹਾ ਉਸ ਤੋਂ ਬਿਨਾਂ ਉਹਦੇ ਸਾਹਮਣੇ ਅਸੀਂ ਕਮਜ਼ੋਰ ਲਾਗੜਾ ਲਾਚਾਰਾ ਸਾਡੀ ਸੇਵਾ ਵਿੱਚ ਉਹ ਜੁਟਿਆ ਹੋਇਆ ਹੈ ਸੇਵਾ ਕਰਕੇ ਉਹ ਸਾਡੇ ਨਾਲ ਜੁੜਿਆ ਹੋਇਆ ਹੈ ਸਿਮਰਨ ਕਰਕੇ ਅਸੀਂ ਉਸ ਨਾਲ ਜੁੜ ਜਾਈਏ ਸੰਬੰਧ ਜੁੜ ਜਾਏ ਉਹ ਤੇ ਸਾਡੇ ਨਾਲ ਜੁੜਿਆ ਹੋਇਆ ਹੈ ਜੋ ਕਿ ਸਾਡੀ ਸਿਮਰਤੀ ਦੇ ਚ ਨਹੀਂ ਹੈ ਇਸ ਵਾਸਤੇ ਸੇ ਟੁੱਟੇ ਹੋਇਆ ਜੋ ਭੁੱਲ ਗਿਆ ਹੈ ਸੰਬੰਧ ਟੁੱਟ ਗਿਆ ਜੋ ਯਾਦ ਆ ਜਾਏ ਸੰਬੰਧ ਜੁੜ ਗਿਆ ਸੰਗਮਨ ਯਾਦਾਂ ਦੇ ਨੇ ਸਿਮਰਤੀ ਦੇ ਨੇ ਚੇਤੇ ਦੇ ਨੇ ਪਹਿਲਾ ਕਰਜ਼ਾ ਪਿਤਰੀ ਦੇ ਨੇ ਮਾ ਬਾਬ ਨੇ ਸੇਵਾ ਕੀਤੀ ਸੀ ਹੁਣ ਤੂੰ ਸੇਵਾ ਕਰ ਕੇ ਕਰਜ਼ਾ ਉਤਰੇ ਬੇਈਮਾਨ ਤੱਕ ਕਹਿ ਦਿੱਤਾ ਹੈ ਭਾਈ ਗੁਰਦਾਸ ਜੀ ਨੇ। ਇਹਨੇ ਸੇਵਾ ਲੈ ਤੇ ਲਈ ਹੁਣ ਬਦਲੇ ਚ ਦੇਂਦਾ ਹੈ। ਜਿਵੇਂ ਕਿਸੇ ਕੋਲ ਕਰਜ਼ਾ ਲੈ ਤੇ ਲਿਆ ਲੋਟਾਂਦਾ ਨਹੀਂ। ਬੇਈਮਾਨ ਮਾਪੇ ਉਪਰ ਹਰ ਕਰੇ ਦੰਦ ਬੇਈਮਾਨ ਅਗਿਆਨ ਪ੍ਰਾਣੇ ਮੁਸਤਾਫੀ ਲਈ ਬਾਰ-ਬਾਰ ਮਾਫੇ ਇਸ ਤਰ੍ਹਾਂ ਦੇ ਬੇਈਮਾਨ ਮੈਂ ਬਹੁਤ ਦੇਖੇ ਨੇ ਖੁਦ ਮੌਜਾਂ ਪੈ ਮੰਨਦੇ ਨੇ ਮਾਂ ਬਾਪ ਦਾ ਘੇਰਦੇ ਨੇ ਝੁਲਦੇ ਪੈਣਾ ਪੁੱਛਦੇ ਤੱਕ ਨਹੀਂ ਬੇਈਮਾਨ ਬੇਈਮਾਨ ਅਗਿਆਨ ਭਰਾਣੇ ਪਿਤਰੇ ਰਹਿਣਾ ਦੂਸਰਾ ਦੇਵ ਰਹਿਣਾ ਦੇਵਤਿਆਂ ਦਾ ਕਰਜ਼ਾ ਤੇ ਦੇਵਤੇ ਕੌਣ ਨੇ ਹੰਨ ਦੇਵਤਾ ਪਾਣੀ ਦੇਵਤਾ ਬੈਸੰਤਰ ਦੇਵਤਾ ਲੋਹ ਪੰਜਵਾ ਪਾਇਆ ਗ੍ਰਿਤ ਤਾਂ ਹੋਆ ਭਾਕ ਪਵਿੱਤ ਇਹ ਸਾਰੇ ਦੇਵਤੇ ਨੇ ਔਰ ਪਵਿੱਤਰ ਨੇ ਫਿਰ ਭੋਜਨ ਬਣਿਆ ਪਵਿੱਤਰ ਹੈ ਪਰ ਪਾਪੀ ਸਵੰਤਨ ਗੱਡੇ ਆ ਤੋ ਕਾਂ ਪਈਆਂ ਤੇ ਇਸ ਅਪਵਿੱਤਰ ਤਨ ਦੇ ਅੰਦਰ ਕੀ ਜਦ ਭੋਜਨ ਜੋ ਦੇਵਤਿਆਂ ਦੇ ਸੰਜੋਗ ਤੋਂ ਬਣਿਆ ਆ ਪਵਿੱਤਰ ਹੋ ਜਾਂਦਾ ਹੈ ਦੇਖ ਕੇ ਵੀ ਗਰਣਾ ਪੈਦਾ ਆਉਂਦੀ ਹੈ ਜੋ ਸਰੀਰ ਵਿੱਚ ਹੋ ਜਾਂਦਾ ਪਾਪੀ ਸਾਂ ਤਨ ਗੱਡਿਆ ਇਸ ਅਪਵਿੱਤਰ ਤਨ ਦੇ ਚ ਜਦ ਇਹ ਪਵਿੱਤਰ ਭੋਜਨ ਗੱਡਿਆ ਜਾਂਦਾ ਪਾਇਆ ਜਾਂਦਾ ਹੈ ਮੂੰਹ ਦੇ ਰਾਹੇ ਥੁੱਕਾਂ ਪਈਆਂ ਤੇ ਤੇ ਪਵਿੱਤਰ ਹੋ ਜਾਂਦਾ ਤਪਲੀਤਰ ਉਹ ਇਹ ਦੇਵਤਿਆਂ ਦਾ ਕਰਜ਼ਾ ਇਹ ਫਿਰ ਹੋਣ ਕਿਵੇਂ ਪੁੱਤਰ ਇਹ ਦਾਰ ਇਨ੍ਹਾਂ ਦੇਵਤਿਆਂ ਦਾ ਕਰਜ਼ਾ